ਆ ਬੇਸਡ ਔਨ ਇਨਫੋਰਮੇਸ਼ਨ ਸਾਨੂੰ ਆਈ ਸੀਗੀ ਕਿ ਬਲਟਾਨਾ ਦੇ ਕੁਝ ਹੋਟੈਲਸ ਦੇ ਵਿੱਚ ਵੀ ਇਹ ਪ੍ਰੋਸਟੀਚੂਨ ਦਾ ਕੰਮ ਚੱਲ ਰਿਹਾ ਹੈ ਤੇ ਅਸੀਂ ਰੇਡ ਇਮੀਡੀਏਟਲੀ ਕੰਡਕਟ ਕਰਵਾਈ ਤਾਂ ਉਹਦੇ ਵਿੱਚ ਹੋਟਲ ਸੰਗਮ ਤੇ ਹੋਟਲ ਗਿੰਨੀ ਇਹਦੇ ਵਿੱਚ ਸਾਨੂੰ ਟੋਟਲ ਔਰ ਇੱਕ A1 ਸਪਾ ਵੀ ਸੀਗਾ ਨਾਲ ਇਹਦੇ ਵਿੱਚੋਂ ਸਾਨੂੰ ਟੋਟਲ 11 ਕੁੜੀਆਂ ਸਾਨੂੰ ਮਿਲੀਆਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕੀਤਾ ਤੇ ਨਾਲ ਕੁਝ ਓਨਰਸ ਵੀ ਮਿਲੇ ਹੈਗੇ ਆ ਹੋਟਲ ਦੇ ਤੇ ਅਸੀਂ ਇਸੇ ਜਿਵੇਂ ਸਾਡੀ ਕੜੀ ਅੱਗੇ ਵੀ ਚੱਲਦੀ ਆ ਰਹੀ ਹੈ ਐਫ ਆਈ ਆਰ ਦੇ ਵਿੱਚ ਅਸੀਂ ਜੋ ਨੋਮੀਨੇਟ ਨੋਮੀਨੇਟ ਕਿਤੇ ਆ ਉਹ ਬੰਦੇ ਵੀ ਜਿਹੜੇ ਓਨਰਸ ਆਫ ਦਾ ਪ੍ਰੋਪਰਟੀ ਹੈ ਤੇ ਓਨਰਸ ਆਫ ਦਾ ਸਪਾਇਆ ਹੋਟੈਲਸ ਹੈ ਔਨ ਦਾ ਸਪੌਟ ਅਸੀਂ ਐਗਜ਼ੀਕਿਊਟਿਵ ਮੈਜਿਸਟਰੇਟ ਨੂੰ ਬੁਲਾਇਆ ਤੇ ਉਹਨਾਂ ਨੇ ਦੋਨੋਂ ਹੋਟੈਲਸ ਔਰ ਸਪਾ ਨੂੰ ਸੀਲ ਕਰ ਦਿੱਤਾ ਹੋਇਆ ਤਾਂ ਮੇਰੀ ਰਿਕਵੈਸਟ ਸੀਗੀ ਪੱਗੇ ਵੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਕਾਫੀ ਟੈਨੈਂਟ ਵੈਰੀਫਿਕੇਸ਼ਨ ਤੇ ਜ਼ੋਰ ਦੇ ਰਹੇ ਹਾਂ ਹੁਣ ਅਸੀਂ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਹੇ ਹਾਂ ਜਿਹੜਾ ਕਿ ਇਨਸ਼ੋਰ ਕਰੇ ਕਿ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੋਵੇ ਤਾਂ ਉਹ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ਾਰਟਲਿਸਟ ਸ਼ੇਅਰ ਕਰਾਂਗੇ ਔਰ ਮੇਰੀ ਇੱਕ ਸਾਰੇ ਹੋਟੈਲਸ ਦੇ ਓਨਰਸ ਨੂੰ ਔਰ ਸਪਾ ਸੈਂਟਰਸ ਨੂੰ ਦੁਬਾਰਾ ਤੋਂ ਵਾਰਨਿੰਗ ਹੈ ਕਿ ਇਸ ਚੀਜ਼ ਨੂੰ ਲਾਈਟਲੀ ਬਿਲਕੁਲ ਨਾ ਲਿੱਤਾ ਜਾਵੇ ਤੁਹਾਨੂੰ ਇਹ ਸ਼ਾਇਦ ਲੱਗ ਰਿਹਾ ਹੋਊਗਾ ਕਿ ਇੱਕ ਦਿਨ ਦੀ ਕਾਰਵਾਈ ਹੈ ਇੱਕ ਦੋ ਦਿਨਾਂ ਦੇ ਲਈ ਰੇਡਸ ਹੋਣਗੀਆਂ ਬਟ ਇਹ ਰੇਡਸ ਜਦ ਤੱਕ ਸਾਡੀ ਪ੍ਰੈਜ਼ੈਂਸ ਹੈਗੀ ਹੈ ਇਹ ਆਲਵੇਸ ਕੰਟੀਨਿਊ ਰਹਿਣਗੀਆਂ ਹੁਣ ਇਹਨਾਂਕ ਪਬਲਿਕ ਦਾ ਟਰਸਟ ਬਣ ਗਿਆ ਹੋਇਆ ਹੈ ਕਿ ਸਾਨੂੰ ਫੁੱਲ ਔਨ ਇਨਫੋਰਮੇਸ਼ਨ ਫ্রম ਦਾ ਪਬਲਿਕ ਸੋਰਸਸ ਤੋਂ ਆ ਰਹੀ ਹੈ ਅਸੀਂ ਔਨ ਦਾ ਸਪਾਟ ਕਾਰਵਾਈ ਕਰ ਰਹੇ ਹਾਂ ਔਰ ਇਹ ਵਾਰਨਿੰਗ ਹੈ ਕਿ ਦੁਬਾਰਾ ਤੋਂ ਜੇ ਇਦਾਂ ਦੇ ਸਾਨੂੰ ਕੇਸਸ ਮਿਲ ਗਏ ਤੁਹਾਡੀ ਪ੍ਰਾਪਰਟੀ ਵੀ ਸੀਲ ਹੋ ਰਹੀ ਔਰ ਤੁਹਾਡੀ ਓਨਰਸ ਦੀ ਵੀ ਜਿਹੜੇ ਹੈਗੇ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਇਹ ਪ੍ਰੋਸਟੀਚੂਨ ਦਾ ਜਿੰਨਾ ਸਾਡੇ ਜ਼ੀਰਖਪੁਰ ਦੇ ਵਿੱਚ ਕੰਮ ਚੱਲ ਰਿਹਾ ਇਹਨੂੰ ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲਗਾ ਕੇ ਇਹਨੂੰ ਖਤਮ ਕਰਨਾ ਹੈ ਇਸ ਤੇ ਲਈ ਅਸੀਂ ਵਚਨਬੱਧ ਹੈ ਔਰ ਅਸੀਂ ਕਰਕੇ ਵੀ ਦਿਖਾਵਾਂਗੇ ਇਹ ਚੀਜ਼ ਬੇਸਡ ਔਨ ਇਨਫੋਰਮੇਸ਼ਨ ਸਾਨੂੰ ਆਈ ਸੀਗੀ ਕਿ ਬਲਟਾਨਾ ਦੇ ਕੁਝ ਹੋਟੈਲਸ ਦੇ ਵਿੱਚ ਵੀ ਇਹ ਪ੍ਰੋਸਟੀਚਿਊਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਅਸੀਂ ਰੇਡ ਇਮੀਡੀਏਟਲੀ ਕੰਡਕਟ ਕਰਵਾਈ ਤਾਂ ਉਹਦੇ ਵਿੱਚ ਹੋਟਲ ਸੰਗਮ ਤੇ ਹੋਟਲ ਗਿੰਨੀ ਇਹਦੇ ਵਿੱਚ ਸਾਨੂੰ ਟੋਟਲ ਔਰ ਇੱਕ A1 ਸਪਾ ਵੀ ਸੀਗਾ ਨਾਲ ਇਹਦੇ ਵਿੱਚੋਂ ਸਾਨੂੰ ਟੋਟਲ 11 ਕੁੜੀਆਂ ਸਾਨੂੰ ਮਿਲੀਆਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕੀਤਾ ਤੇ ਨਾਲ ਕੁਝ ਓਨਰਸ ਵੀ ਮਿਲੇ ਹੈਗੇ ਆ ਹੋਟਲ ਦੇ ਤੇ ਅਸੀਂ ਇਸੇ ਜਿਵੇਂ ਸਾਡੀ ਕੜੀ ਅੱਗੇ ਵੀ ਚੱਲਦੀ ਆ ਰਹੀ ਹੈ ਐਫ ਆਈ ਆਰ ਦੇ ਵਿੱਚ ਅਸੀਂ ਜੋ ਨੋਮੀਨੇਟ ਨੋਮੀਨੇਟ ਕਿਤੇ ਆ ਉਹ ਬੰਦੇ ਵੀ ਜਿਹੜੇ ਓਨਰਸ ਆਫ ਦਾ ਪ੍ਰੋਪਰਟੀ ਹੈ ਤੇ ਓਨਰਸ ਆਫ ਦਾ ਸਪਾ ਜਾਂ ਹੋਟੈਲਸ ਹੈ ਔਨ ਦਾ ਸਪੌਟ ਅਸੀਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਬੁਲਾਇਆ ਤੇ ਉਹਨਾਂ ਨੇ ਦੋਨੋਂ ਹੋਟੈਲਸ ਔਰ ਸਪਾ ਨੂੰ ਸੀਲ ਕਰ ਦਿੱਤਾ ਹੋਇਆ ਤਾਂ ਮੇਰੀ ਰਿਕੁਐਸਟ ਸੀਗੀ ਪੱਗੇ ਵੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਕਾਫੀ ਟੈਨੈਂਟ ਵੈਰੀਫਿਕੇਸ਼ਨ ਤੇ ਜ਼ੋਰ ਦੇ ਰਹੇ ਹਾਂ ਹੁਣ ਅਸੀਂ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਹੇ ਹਾਂ ਜਿਹੜਾ ਕਿ ਇਨਸ਼ੋਰ ਕਰੇ ਕਿ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੋਵੇ ਤਾਂ ਉਹ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ਾਰਟਲਿਸਟ ਸ਼ੇਅਰ ਕਰਾਂਗੇ ਔਰ ਮੇਰੀ ਇੱਕ ਸਾਰੇ ਹੋਟੈਲਸ ਦੇ ਓਨਰਸ ਨੂੰ ਔਰ ਸਪਾ ਸੈਂਟਰਸ ਨੂੰ ਦੁਬਾਰਾ ਤੋਂ ਵਾਰਨਿੰਗ ਹੈ ਕਿ ਇਸ ਚੀਜ਼ ਨੂੰ ਲਾਈਟਲੀ ਬਿਲਕੁਲ ਨਾ ਲਿੱਤਾ ਜਾਵੇ ਤੁਹਾਨੂੰ ਇਹ ਸ਼ਾਇਦ ਲੱਗ ਰਿਹਾ ਹੋਊਗਾ ਕਿ ਇੱਕ ਦਿਨ ਦੀ ਕਾਰਵਾਈ ਹੈ ਇੱਕ ਦੋ ਦਿਨਾਂ ਦੇ ਲਈ ਰੇਡਸ ਹੋਣਗੀਆਂ ਬਟ ਇਹ ਰੇਡਸ ਜਦ ਤੱਕ ਸਾਡੀ ਪ੍ਰੈਜ਼ੈਂਸ ਹੈਗੀ ਹੈ ਇਹ ਆਲਵੇਸ ਕੰਟੀਨਿਊ ਰਹਿਣਗੀਆਂ ਉਹਨ ਐਨਾਂ ਪਬਲਿਕ ਦਾ ਟਰਸਟ ਬਣ ਗਿਆ ਹੋਇਆ ਹੈ ਕਿ ਸਾਨੂੰ ਫੁੱਲ ਔਨ ਇਨਫੋਰਮੇਸ਼ਨ ਫ্রম ਦਾ ਪਬਲਿਕ ਸੋਰਸਸ ਤੋਂ ਆ ਰਹੀ ਹੈ ਅਸੀਂ ਔਨ ਦਾ ਸਪੌਟ ਕਾਰਵਾਈ ਕਰ ਰਹੇ ਹਾਂ ਔਰ ਇਹ ਵਾਰਨਿੰਗ ਹੈ ਕਿ ਦੁਬਾਰਾ ਤੋਂ ਜੇ ਇਦਾਂ ਦੇ ਸਾਨੂੰ ਕੇਸਸ ਮਿਲ ਗਏ ਤੁਹਾਡੀ ਪ੍ਰਾਪਰਟੀ ਵੀ ਸੀਲ ਹੋ ਰਹੀ ਔਰ ਤੁਹਾਡੀ ਓਨਰਸ ਦੀ ਵੀ ਜਿਹੜੇ ਹੈਗੇ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਇਹ ਪ੍ਰੋਸਟੀਚੂਨ ਦਾ ਜਿੰਨਾ ਸਾਡੇ ਜ਼ੀਰਖਪੁਰ ਦੇ ਵਿੱਚ ਕੰਮ ਚੱਲ ਰਿਹਾ ਇਹਨੂੰ ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲਗਾ ਕੇ ਇਹਨੂੰ ਖਤਮ ਕਰਨਾ ਇਸ ਤੇ ਲਈ ਅਸੀਂ ਵਚਨਬੱਧ ਹਾਂ ਔਰ ਅਸੀਂ ਕਰਕੇ ਵੀ ਦਿਖਾਵਾਂਗੇ ਇਹ ਚੀਜ਼